ਪਿੰਡ ਰੁਕਣੇ ਵਾਲਾ ਦੇ ਵਿੱਚ, ਤਹਿਸੀਲ ਜੀਰਾ ਦੇ ਅਧੀਨ ਆਉਂਦੇ ਪਿੰਡ ਰੁਕਣੇ ਵਾਲਾ ਦੇ ਵਿੱਚ ਸੰਤ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ ਪਹੁੰਚੇ ਨੇ ਸੇਵਾ ਲੈ ਕੇ। ਆਓ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਉਹਨਾਂ ਦੇ ਸੇਵਾਦਾਰ ਪਹੁੰਚੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੇ ਕਿਹੜੇ ਦਲ ਵੱਲੋਂ ਇਹ ਸੇਵਾ ਲਿਆਂਦੀ ਜਾ ਰਹੀ ਹੈ ਤੁਹਾਡੇ ਵੱਲੋਂ?
ਦਾਸ ਨਾਨਕ ਸਿੰਘ ਮਹਾਂਪੁਰਸ਼ ਸੰਤ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਸਾਹਿਬ ਵਾਲੇ, ਉਹਨਾਂ ਵੱਲੋਂ ਪ੍ਰਸ਼ਾਦੇ ਦੀ ਸੇਵਾ ਲੈ ਕੇ ਪਹੁੰਚੇ ਹਾਂ। ਮੈਂ ਰੋਜ਼ ਹੀ ਪ੍ਰਸ਼ਾਦਾ ਸੰਗਤਾਂ ਤਿਆਰ ਕਰਦੀਆਂ ਹਨ। ਰੋਜ਼ ਹੀ ਇੱਥੇ ਜਿ- ਜਿੱਥੇ ਜਿੱਥੇ ਲੋੜ ਹੈ, ਸਾਰੇ ਇਲਾਕੇ ਵਿੱਚ ਮਹਾਂਪੁਰਸ਼ਾਂ ਵੱਲੋਂ ਹੁਕਮ ਹੈ ਪ੍ਰਸ਼ਾਦਾ ਪਹੁੰਚਾਉਣਾ ਹੈ। ਹੋਰ ਵੀ ਕੋਈ ਸੇਵਾ ਹੋਵੇ ਤੇ ਸੰਗਤਾਂ ਦੀ ਮਹਾਂਪੁਰਸ਼ਾਂ ਵੱਲੋਂ ਕੀਤੀ ਜਾਵੇਗੀ। ਸ- ਚ- ਸਾਰੀਆਂ ਥਾਵਾਂ ਤੇ, ਮੱਲਾਂ ਵਾਲੇ ਸਾਈਡ ਤੇ, ਜਲਾਲਾਬਾਦ ਸਾਈਡ ਤੇ, ਅੰਮ੍ਰਿਤਸਰ ਸਾਈਡ ਤੇ, ਸਾਰਿਆਂ ਥਾਵਾਂ ਤੇ ਮਹਾਂਪੁਰਸ਼ਾਂ ਵੱਲੋਂ ਲੰਗਰ ਦੀ ਸੇਵਾ ਚੱਲ ਰਹੀ ਹੈ। ਬਾਬਾ ਰਮਨ ਜੀ ਅੰਮ੍ਰਿਤਸਰ ਏਰੀਏ 'ਚ ਸੇਵਾ ਕਰਵਾ ਰਹੇ ਹਨ ਲੰਗਰ ਦੀ ਸੇਵਾ। ਬਾਬਾ ਬਲਜੀਤ ਸਿੰਘ ਜੀ ਮਹਾਂਪੁਰਸ਼ ਗੁਰਮੁਖ ਪਿਆਰੇ ਜਲਾਲਾਬਾਦ ਏਰੀਏ 'ਚ, ਮੱਲਾਂ ਵਾਲੇ ਏਰੀਏ 'ਚ। ਦਾਸ ਇੱਥੇ ਇਹ ਮੰਦਰਾਂ ਨਾਨਕਸਰ ਠਾਰ ਤੋਂ ਅਸੀਂ ਮਹਾਂਪੁਰਸ਼ਾਂ ਵੱਲੋਂ ਪਹੁੰਚੇ ਹਾਂ। ਰੋਜ਼ ਹੀ ਲੰਗਰ ਦੀ ਸੇਵਾ ਇੱਥੇ ਪਹੁੰਚਿਆ ਕਰੇਗੀ, ਇਹ ਬੇਨਤੀ ਹੈ। ਤੇ ਸਾਰੀ ਸੰਗਤ ਨੂੰ ਇਹ ਵੀ ਬੇਨਤੀ ਹੈ, ਮਹਾਂਪੁਰਸ਼ਾਂ ਵੱਲੋਂ ਹੁਕਮ ਹੈ, ਇੱਥੇ ਆਪਾਂ ਨਾਮ ਦਾ ਵੀ ਲੰਗਰ ਲਾਉਣਾ ਹੈ। ਜਪਜੀ ਸੁਖਮਨੀ ਦੇ ਪਾਠ ਇੱਥੇ ਬੈਠ ਕੇ ਸੰਗਤਾਂ ਤੋਂ ਕਰਵਾਈਏ, ਉਪਰਾਲਾ ਕਰਾਂਗੇ। ਕੱਲ ਨੂੰ ਇੱਥੇ ਸਪੀਕਰ ਲਾ ਕੇ ਆਪਾਂ ਨਾਲ ਹੀ ਬਾਣੀ ਦੀ, ਬਾਣੀ ਦੇ ਵਿੱਚ ਸ਼ਕਤੀ ਹੈ। ਗੁਰੂ ਕੀ ਬਾਣੀ ਗੁਰੂ ਹੈ। ਗੁਰਬਾਣੀ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ। ਜਿਹੜਾ ਕੰਮ ਆਪਾਂ ਨਹੀਂ ਕਰ ਸਕਦੇ, ਉਹ ਗੁਰੂ ਕੀ ਬਾਣੀ ਨੇ ਕਰ ਦੇਣਾ। ਸੰਗਤ ਨੂੰ ਸਾਰੀ ਨੂੰ ਕੱਲ ਨੂੰ ਬੇਨਤੀ ਕਰਾਂਗੇ, ਸਰਪੰਚ ਸਾਹਿਬ ਨਾਲ ਬੇਨਤੀ ਹੋਈ ਹੈ ਵੀ ਆਪਾਂ ਇੱਥੇ ਨਾਮ ਦਾ ਲੰਗਰ ਵੀ ਲਾਈਏ। ਨਾਮ ਦੇ ਨਾਲ ਹੀ ਸਾਰੇ ਕੰਮਾਂ ਨੂੰ, ਮਾੜੇ ਕੰਮਾਂ ਨੂੰ ਠੱਲ ਪੈ ਜਾਂਦੀ ਹੈ। ਨਾਮ ਦਾ ਓਟ ਆਸਰਾ ਆਪਾਂ ਸਾਰਿਆਂ ਨੇ ਲੈਣਾ ਹੈ। ਸਾਰੀ ਸੰਗਤ ਨੂੰ ਬੇਨਤੀ ਕਰੀਏ ਵੀ ਆਪਾਂ ਇੱਥੇ ਜਾਪ ਵੀ ਸ਼ੁਰੂ ਕਰ ਦਈਏ। ਇਹ ਬੇਨਤੀ ਸਾਰੀ ਸੰਗਤ ਪ੍ਰਵਾਨ ਕਰਿਓ। ਉਪਰਾਲਾ ਕਰਨਾ ਹੈ, ਆਪਾਂ ਨਾਮ ਬਾਣੀ ਇੱਥੇ ਆਰੰਭ ਕਰ ਦਈਏ। ਕੱਲ ਨੂੰ ਸੰਗਤਾਂ ਨੂੰ ਪ੍ਰੇਰਣਾ ਕਰਕੇ ਬਾਣੀ ਨਾਲ ਜੋੜਿਆ ਜਾਏਗਾ। ਗੁਰਬਾਣੀ ਦੇ ਪ੍ਰਵਾਹ ਵੀ ਨਾਲ ਹੀ ਚਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸੰਗਤ ਜੀ, ਜਿੱਥੇ ਤੇ ਰੁਕਣੇ ਵਾਲੇ ਪਿੰਡ ਦਰਿਆ ਢਾਹ ਮਾਰ ਰਿਹਾ ਹੈ, ਬੰਨ ਭੰਨ ਰਿਹਾ ਹੈ, ਉਸ ਸਥਾਨ ਤੇ ਸੰਗਤ ਸੇਵਾ ਨੂੰ ਲੱਗੀ ਹੋਈ ਹੈ। ਸਾਰੀ ਬੜੀ ਜ਼ੋਰ ਸ਼ੋਰ ਦੇ ਨਾਲ ਬੰਨ ਬੰਨ ਰਹੀ ਹੈ, ਢਾਹ ਨੂੰ ਰੋਕ ਰਹੀ ਹੈ। ਉਸ ਸਥਾਨ ਤੇ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਮੁਖੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਮਹਾਂਪੁਰਖਾਂ ਵੱਲੋਂ ਦੇਗ ਲੰਗਰ, ਗੁਰੂ ਕਾ ਲੰਗਰ ਪ੍ਰਸ਼ਾਦਾ ਵਰਤਾਰਾ ਜਾ ਰਿਹਾ ਹੈ। ਆਪ ਸਭ ਸੰਗਤਾਂ ਵੀ ਇੱਥੇ ਆਣ ਕੇ ਸੰਗਤ ਦਾ ਸਾਥ ਦਿਓ, ਨਾਲ ਆ ਕੇ ਸੇਵਾ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।